ਤੇ ਜਿਹੜਾ ਹਮਲਾ ਹੋਇਆ, ਉਹਦੇ ਤੇ ਤੁਸੀਂ ਕੀ ਕਹਿਣਾ?
ਸਰ, ਜੋ ਜਿਹੜਾ ਪਹਿਲਗਾਮ ਦਾ ਹਮਲਾ ਹੋਇਆ, ਜਿਸ ਦਾ ਜਵਾਬੀ ਸਾਡੀ ਮਾਨਯੋਗ ਮੁੱਖ ਮ- ਅਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ ਦੀ ਕੱਲ੍ਹ ਜਵਾਬ ਦਿੱਤਾ ਗਿਆ। ਉਸ ਦੇ ਅਧੀਨ ਪਹਿਲਾਂ ਤੋਂ ਇੱਕ ਮੋਕ ਡਰਿੱਲ ਦਾ ਇੱਕ ਗ੍ਰਹਿ ਮੰਤਰਾਲੇ ਵੱਲੋਂ ਦੀ ਪੂਰੇ ਭਾਰਤ ਦੇ ਵਿੱਚ ਮੋਕ ਡਰਿੱਲ ਕਰਨ ਦਾ ਮੈਸੇਜ ਲੱਗਿਆ ਸੀ, ਜਿਸ ਦੇ ਵਿੱਚ ਸਾਡੀ ਐਨਜੀਓ ਮਾਰਸ਼ਲ ਏਡ ਫਾਊਂਡੇਸ਼ਨ, ਜੋ ਭਾਰਤ ਸਰਕਾਰ ਦੁਆਰਾ ਮਾਨਤਾ ਪ੍ਰਾਪਤ ਹੈ, ਉਹਦੇ ਵੱਲੋਂ ਦੀ ਅਸੀਂ ਆਪਣੀ ਟੀਮਾਂ ਲੈ ਕੇ ਇੱਥੇ ਅੱਜ ਪਹੁੰਚੇ ਹਾਂ, ਜਿਸ ਦੇ ਨਾਲ ਅਸੀਂ ਵੱਖ-ਵੱਖ ਤਰੀਕੇ ਦੀ ਐਕਟੀਵਿਟੀਆਂ ਕਰ ਸਕਦੇ ਹਾਂ, ਜਿਸ ਦੇ ਨਾਲ ਸਾਨੂੰ ਪ੍ਰਸ਼ਾਸਨ ਵੱਲੋਂ ਦੀ ਸਮੇਂ-ਸਮੇਂ ਸਿਰ ਟ੍ਰੇਨਿੰਗ ਦਿੱਤੀ ਜਾਂਦੀ ਹੈ, ਡਿਪਟੀ ਕਮਿਸ਼ਨਰ ਲੁਧਿਆਣਾ ਵੱਲੋਂ ਦੀ, ਕਿ ਅੱਗ ਲੱਗ ਜੇ ਤੇ ਕੀ ਕਰਨਾ ਚਾਹੀਦਾ ਹੈ, ਬਿਲਡਿੰਗ ਗਿਰ ਗਈ ਤੇ ਕੀ ਕਰਨਾ ਚਾਹੀਦਾ ਹੈ, ਲਿਫਟ ਬੰਦ ਹੋ ਗਈ ਤੇ ਕੀ ਕਰਨਾ ਚਾਹੀਦਾ ਹੈ, ਫਸਟ ਏਡ ਦੀਆਂ ਟੀਮਾਂ ਨੂੰ ਕੀ ਕਰਨਾ ਚਾਹੀਦਾ ਹੈ, ਐਂਬੂਲੈਂਸ ਦਾ ਕਿੱਦਾਂ ਪਹੁੰਚਾਉਣਾ ਚਾਹੀਦਾ ਹੈ। ਅਸੀਂ ਪਿਛਲੇ ਪੰਦਰਾਂ ਸਾਲਾਂ ਤੋਂ ਇਹ ਟ੍ਰੇਨਿੰਗਾਂ ਕਰਦੇ ਆ ਰਹੇ ਹਾਂ ਔਰ ਅਸੀਂ ਪੂਰਨ ਤਰੀਕੇ ਦੇ ਮੈਂਟਲੀ ਪ੍ਰਪੇਅਰ ਆਪਣੇ ਹਰ ਤਰੀਕੇ ਨਾਲ ਅਸੀਂ ਰੈਡੀ ਹਾਂ ਕਿ ਸਾਡੀ ਕਿਤੇ ਵੀ ਪ੍ਰਸ਼ਾਸਨ ਡਿਊਟੀ ਲਗਾਊਗਾ, ਅਸੀਂ ਆਪਣੇ ਦੇਸ਼ ਦੀ ਸੇਵਾ ਕਰਨ ਲਈ ਤਿਆਰ ਹਾਂ। ਔਰ ਸ਼ਹਿਰ ਵਾਸੀਆਂ ਨੂੰ ਇਹ ਅਪੀਲ ਹੈ ਵੀ ਕਿਸੇ ਵੀ ਫੇਕ ਨਿਊਜ਼ ਦੇ ਉੱਤੇ ਤੁਸੀਂ ਅਹ, ਵਿਸ਼ਵਾਸ ਕਰਕੇ ਘਬਰਾਉਣਾ ਨਹੀਂ, ਡਰਨਾ ਨਹੀਂ, ਪਰ ਤੁਸੀਂ ਇਹ ਵੀ ਜ਼ਰੂਰ ਰੱਖਣਾ ਹੈ ਕਿ ਇਹ ਮਾਹੌਲ ਇਦਾਂ ਦਾ ਚੱਲ ਰਿਹਾ, ਕਿਸੇ ਟਾਈਮ ਵੀ ਲੜਾਈ ਲੱਗ ਸਕਦੀ ਹੈ। ਆਪਣੇ ਬਜ਼ੁਰਗਾਂ ਦਾ, ਆਪਣੇ ਬੱਚਿਆਂ ਦਾ ਪੂਰਨ ਤਰੀਕੇ ਦੇ ਖਿਆਲ ਰੱਖਣਾ। ਆਪਣੇ ਘਰ ਦੇ ਵਿੱਚ ਅਗਰ ਤੁਹਾਨੂੰ ਸਾਇਰਨ, ਅੱਜ ਦਾ ਸਾਇਰਨ ਵੱਜਿਆ ਸੁਣਦਾ ਦਿਖੇ, ਤੁਸੀਂ ਇੱਧਰ ਉੱਧਰ ਭੱਜਣ ਦੀ ਬਜਾਏ ਆਪਣੇ ਘਰ ਦੀ ਜਿਹੜੇ ਹੈਵੀ ਚੀਜ਼ਾਂ ਨੇ, ਜਿੱਦਾਂ ਪਿੱਲਰ ਹੋ ਗਿਆ, ਖੰਭੇ ਹੋ ਗਏ, ਨਾਲ ਆਪਣੇ ਬੈੱਡ ਹੋ ਗਏ, ਪੇਟੀਆਂ ਦੇ ਨਾਲ ਲੱਗ ਕੇ ਬਹਿ ਜਾਓ ਕਿ ਸਿੱਧੀ ਚੀਜ਼ ਕੋਈ ਬਿਲਡਿੰਗ ਗਿਰੇ ਤੇ ਸਾਡੇ ਉੱਤੇ ਨਾ ਵੱਜੇ, ਸਾਡਾ ਨੁਕਸਾਨ ਨਾ ਹੋਵੇ। ਤੇ ਇਸ ਦੇ ਨਾਲ ਨਾਲ ਹੀ ਕਦੇ ਵੀ ਘਰ ਤੋਂ ਛੱਡ ਕੇ ਭੱਜਣ ਦੀ ਨਹੀਂ ਕਰਨੀ। ਡੂੰਘਾਈ ਵਾਲੀ ਚੀਜ਼ਾਂ ਕਰਨੀਆਂ, ਜਿੱਥੇ ਸਾਡੇ ਵਿੰਡੋ ਲੱਗੀਆਂ ਹੋਈਆਂ ਨੇ, ਸਾਡੇ ਟਾਕੀਆਂ ਨੇ, ਟਾਕੀਆਂ ਤੋਂ ਦੂਰ ਰਹਿਣਾ ਕਿ ਕੋਈ ਬਾਹਰੋਂ ਦੀ ਛਰਲਾ ਆ ਕੇ ਸਿੱਧੇ ਨਾ ਸਾਡੇ ਵੱਜ ਜਾਵੇ। ਬੈਠੇ ਤਾਂ ਅਸੀਂ ਛੱਤ ਦੇ ਥੱਲੇ ਆ, ਲੇਕਿਨ ਸਾਡੇ ਸਾਈਡ ਤੋਂ ਵਾਰ ਨਾ ਹੋਵੇ। ਇਹ ਚੀਜ਼ਾਂ ਸਾਨੂੰ ਮਾਨਯੋਗ ਡਿਪਟੀ ਕਮਿਸ਼ਨਰ ਲੁਧਿਆਣਾ ਵੱਲੋਂ ਦੀ ਸਿਖਾਈਆਂ ਗਈਆਂ ਨੇ ਤੇ ਅੱਜ ਅਸੀਂ ਉਸ ਦਾ ਮੁੱਲ ਮੋੜਨ ਦੇ ਲਈ ਪੂਰਨ ਤਰੀਕੇ ਦੇ ਆਪਣੀ ਟੀਮ ਅਤੇ ਨਾਲ ਹੈ। ਨਾਲ ਦੀ ਨਾਲ ਅਸੀਂ ਜਿਹੜੀ ਭਾਰਤ ਸਰਕਾਰ ਦੀ ਬਹੁਤ ਵੱਡੀ ਆਰਗੇਨਾਈਜੇਸ਼ਨ ਹੈ ਰੈੱਡ ਕਰਾਸ, ਇਸ ਦੇ ਨਾਲ ਅਸੀਂ ਜੁਆਇੰਟ ਐਕਟੀਵਿਟੀ ਕਰ ਰਹੇ ਹਾਂ। ਜਦੋਂ ਇਦਾਂ ਦੀ ਕੋਈ ਮਾਹੌਲ ਬਣੇਗਾ ਸ਼ਹਿਰ ਦੇ ਵਿੱਚ ਤੇ ਸਾਰੀ ਦੁਨੀਆ ਆਪਣੇ ਪਰਿਵਾਰ ਨੂੰ ਤੇ ਬੱਚਿਆਂ ਨੂੰ ਸਾਂਭਦੀ ਫਿਰੇਗੀ। ਅਸੀਂ ਕਰੋਨਾ ਵਾਰੀਅਰ ਦੇ ਵਿੱਚ ਵੀ ਸਾਰੇ ਬਾਹਰ ਸੀ, ਕਰੋਨਾ ਟਾਈਮ ਦੇ ਵਿੱਚ ਵੀ, ਤੇ ਅੱਜ ਵੀ ਅਸੀਂ ਬਾਹਰ ਹਾਂ। ਅਸੀਂ ਉਹ ਲੋਕਾਂ ਦੇ ਲਈ, ਅਗਰ ਰੱਬ ਨਾ ਕਰੇ ਤਾਂ ਨਾ ਕੁਝ ਹੋ ਜੇ, ਅਸੀਂ ਐਮਰਜੈਂਸੀ ਬਲੱਡ ਦੀ ਸੇਵਾ ਕਰਨ ਲਈ ਪੂਰਨ ਤਰੀਕੇ ਦੇ ਉੱਤੇ ਤਿਆਰ ਹਾਂ। ਸਾਡੇ ਪੂਰੇ ਡੋਨਰ, ਸਾਡੇ ਵਲੰਟੀਅਰ, ਜਦ ਤੱਕ ਇਹ ਲੜਾਈ ਥੰਮ ਨਹੀਂ ਜਾਂਦੀ, ਜਦ ਤੱਕ ਸਰਕਾਰ ਵੱਲੋਂ ਨੋਟੀਫਿਕੇਸ਼ਨ ਜਾਰੀ ਨਹੀਂ ਹੁੰਦੀ, ਚਾਹੇ ਇਹਨੂੰ ਦੋ ਮਹੀਨੇ ਲੱਗਣ ਜਾਂ ਛੇ ਮਹੀਨੇ ਲੱਗਣ ਜਾਂ ਦੋ ਘੰਟੇ ਲੱਗਣ, ਮੈਂ ਔਰ ਮੇਰੀ ਪੂਰੀ ਟੀਮ ਮਾਰਸ਼ਲ ਆਰਟ ਦੀ ਜ਼ਿਲ੍ਹਾ ਪ੍ਰਸ਼ਾਸਨ ਦੇ ਪੰਜਾਬ ਸਰਕਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀ ਰਹੂਗੀ।
ਅਹ ਸਤਿ ਸ਼੍ਰੀ ਅਕਾਲ ਜੀ, ਮੈਂ ਐਡਵੋਕੇਟ ਗੋਪਾਲ ਸਿੰਘ। ਮੇਰਾ ਇਹੀ ਕਹਿਣਾ ਵਾ ਕਿ ਅਗਰ ਸਾਡੇ ਇਸ ਵਿਪਤਾ ਦੀ ਘੜੀ ਦੇ ਵਿੱਚ ਅਗਰ ਕੁਝ ਅਣਸੁਖਾਵੀਂ ਕੋਈ ਘਟਨਾ ਹੁੰਦੀ ਹੈ, ਕੋਈ ਪਾਕਿਸਤਾਨ ਦੇ ਵੱਲੋਂ ਜਾਂ ਕਿਸੇ ਵੀ ਵੱਲੋਂ, ਅ, ਕੋਈ ਸ਼ਰਾਰਤ ਕੀਤੀ ਜਾਂਦੀ ਹੈ ਤਾਂ ਅਸੀਂ ਉਹਦੇ ਵਾਸਤੇ ਹਮੇਸ਼ਾ ਤਿਆਰ ਰਹਿਣਾ ਚਾਹੀਦਾ। ਉਹਦੀ ਸਾਡੀ ਅੱਜ ਸਾਰੀ ਟ੍ਰੇਨਿੰਗ ਦਿੱਤੀ ਜਾ ਰਹੀ ਹੈ, ਜੋ ਅਲੱਗ-ਅਲੱਗ ਐਨਜੀਓਸ, ਅਲੱਗ-ਅਲੱਗ ਟੀਮਾਂ ਦੇ ਵੱਲੋਂ ਅ, ਸਾਰਾ ਆਪੋ ਆਪਣਾ ਜੋ ਪੇਸ਼ ਕਰਕੇ ਦਿੱਤਾ ਗਿਆ ਵਾ। ਸੋ ਜਿਵੇਂ ਤੁਹਾਨੂੰ ਦਿਖਾਇਆ ਗਿਆ ਸੀਗਾ ਕਿ ਬਿਨਾਂ ਅਸੀਂ ਇਕਵਿਪਮੈਂਟ ਤੋਂ ਵੀ ਕਿਸ ਤਰ੍ਹਾਂ ਕਿਸੇ ਨੂੰ ਰੈਸਕਿਊ ਕਰਕੇ ਅਸੀਂ ਬਚਾ ਸਕਦੇ ਹਾਂ। ਸਾਰੀਆਂ ਟ੍ਰੇਨਿੰਗ ਸਾਰੀਆਂ ਹੋਈਆਂ ਹੋਈਆਂ ਨੇ। ਅਸੀਂ ਹੋਰ ਲੋਕਾਂ ਨੂੰ ਵੀ ਦੱਸ ਰਹੇ ਹਾਂ ਔਰ ਅਸੀਂ ਆਪਣੇ ਅੜੋਸ ਪੜੋਸ ਨੂੰ, ਅਸੀਂ ਆਪਣੇ ਆਲੇ ਦੁਆਲੇ ਨੂੰ ਵੀ ਸੰਭਾਲਣ ਦੇ ਵਿੱਚ ਅਸੀਂ ਅ, ਸਾਰਿਆਂ ਦਾ ਸਾਥ ਦੇਵਾਂਗੇ। ਔਰ ਜਿਸ ਤਰ੍ਹਾਂ ਗੁੱਡੂ ਜੀ ਨੇ ਦੱਸਿਆ ਕਿ ਕਿਸੇ ਫੇਕ ਨਿਊਜ਼ ਦੇ ਵਿੱਚ ਤੁਹਾਨੂੰ ਨਹੀਂ ਆਉਣਾ ਚਾਹੀਦਾ ਹੈਗਾ, ਸੋ ਆਪਣੀ ਪੇਸ਼ੈਂਸ ਰੱਖਣੀ ਚਾਹੀਦੀ ਹੈ। ਥੋੜਾ ਕੋਈ ਜ਼ਰੂਰਤ ਦਾ ਸਮਾਨ ਥੋੜਾ ਬਹੁਤਾ ਤੁਹਾਨੂੰ ਰੱਖਣਾ ਚਾਹੀਦਾ, ਕੋਈ ਬਾਹਲੇ ਭੰਡਾਰ ਕਰਨ ਦੀ ਕੋਈ ਜ਼ਰੂਰਤ ਨਹੀਂ ਹੈਗੀ। ਸੋ ਬਾਕੀ ਸਾਨੂੰ ਸਾਰਿਆਂ ਨੂੰ ਆਪਣੇ ਭਾਰਤ ਮਾਤਾ ਦੀ ਵਾਸਤੇ ਸਾਨੂੰ ਅੱਗੇ ਆਉਣਾ ਚਾਹੀਦਾ। ਮੈਂ ਖੁਦ ਇੱਕ ਜੂਸ ਬਲੱਡ ਡੋਨਰ ਦਾ ਚੇਅਰਮੈਨ ਹੈਗਾ। ਅਸੀਂ ਆਪਣੀ ਬਲੱਡ ਦੀ ਸੇਵਾ ਪਹਿਲਾਂ ਵੀ ਕਰਦੇ ਹਾਂ, ਹੁਣ ਵੀ ਕਰਦੇ ਹਾਂ। ਸੋ ਮੈਂ ਇੱਕ ਹੋਰ ਗੱਲ ਕਹਿਣੀ ਚਾਹੁੰਦਾ ਕਿ ਜੇ ਅੱਜ ਮੌਕ ਡਰਿੱਲ ਜੋ ਅੱਜ ਹੋ ਰਹੀ ਹੈ, ਕੋਈ ਜ਼ਰੂਰੀ ਨਹੀਂ ਹੈਗਾ ਕਿ ਸਾਨੂੰ ਅੱਜ ਵਾਸਤੇ ਜ਼ਰੂਰਤ ਆ। ਇਹ ਸਾਨੂੰ ਹਮੇਸ਼ਾ ਵਾਸਤੇ ਸਾਡੇ ਅਹ, ਦਿਲ ਦੇ ਵਿੱਚ ਹੋਣੀ ਚਾਹੀਦੀ ਹੈ ਕਿ ਕਿਸੇ ਕਿਸ ਤਰ੍ਹਾਂ ਸੀਪੀਆਰ ਕਰਨਾ ਵਾ, ਉਹ ਸਾਰਾ ਸਿਖਾਇਆ ਜਾਂਦਾ ਵਾ। ਸੋ ਅਹ, ਭਾਰਤ ਮਾਤਾ ਦੀ ਜੈ ਕਹਿੰਦੇ ਮੈਂ ਸਮਾਪਤੀ ਕਰਦਾ ਹਾਂ। ਜੈ ਹਿੰਦ।
ਸਾਡੀ ਆਰਮੀ ਸਾਰੇ ਸੋ ਸਤਰਕ ਨੇ, ਸਾਡੀ ਟੀਮਾਂ ਇੱਥੇ ਸਤਰਕ ਨੇ। ਪੈਨਿਕ ਹੋਣ ਦੀ ਲੋੜ ਨਹੀਂ ਹੈ। ਅਸਲੀ ਨਿਊਜ਼ ਤੇ ਫੋਕਸ ਕਰਨ, ਰਿਊਮਰਸ ਤੇ ਨਾ ਫੋਕਸ ਕਰਨ। ਜੇ ਕੋਈ ਵੀ ਗੱਲ ਹੋਏਗੀ ਤਾਂ ਡਿਸਟ੍ਰਿਕਟ ਮੈਜਿਸਟ੍ਰੇਟ ਵੱਲੋਂ ਜਾਂ ਆਪਣੇ ਪੰਜਾਬ ਗਵਰਨਮੈਂਟ ਵੱਲੋਂ ਜ਼ਰੂਰ ਉਹਦੀ ਨੋਟੀਫਿਕੇਸ਼ਨ ਕਰਕੇ ਲੋਕਾਂ ਤੱਕ ਪਹੁੰਚਾਈ ਜਾਏਗੀ। ਜੇ ਕੋਈ ਵੀ ਇੱਕ ਇੰਪੋਰਟੈਂਟ ਮੈਸੇਜ ਹੈਗਾ, ਉਹਨਾਂ ਵੱਲੋਂ ਦਿੱਤਾ ਜਾਏਗਾ। ਸੋਸ਼ਲ ਨੈਟਵਰਕਿੰਗ ਦੀ ਨਿਊਜ਼ ਤੇ ਇੰਨਾ ਵਿਸ਼ਵਾਸ ਨਾ ਕਰਨ ਕਿ ਪੈਨਿਕ ਨਾ ਹੋ।
ਤੁਹਾਡੀਆਂ ਤਿਆਰੀਆਂ ਮੁਕੰਮਲ ਨੇ?
ਸਰ, ਸਾਡੀਆਂ ਫਾਇਰ ਬ੍ਰਿਗੇਡ ਦੀ ਤਿਆਰੀ ਹਰ ਟਾਈਮ ਮੁਕੰਮਲ ਹੁੰਦੀ ਹੈ। ਆਪਾਂ ਸਾਰੇ ਆਪਣੇ ਜੋ ਡਿਪਾਰਟਮੈਂਟ ਦੇ ਬੰਦੇ ਆ, ਉਹਨਾਂ ਦੀਆਂ ਛੁੱਟੀਆਂ ਬੰਦ ਕਰ ਦਿੱਤੀਆਂ ਨੇ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।